ਹਾਂਜੀ।
ਉਹ ਉੱਧਰੋਂ ਮੈਂ ਰੋਟੀ ਖਾਣ ਲੱਗਿਆ ਕਰਾਂ, ਉੱਧਰੋਂ ਉਹ ਸਾਲੇ ਕਹਿ ਦਿਆ ਕਰਨ, ਇੱਥੇ ਕੋਈ ਕਾਕਾ ਕਿਸੇ ਨੂੰ ਰੋਟੀ ਨਹੀਂ ਦਿੰਦਾ।
ਹਾਂ।
ਤੇ ਮੈਂ ਰੋਣ ਲੱਗ ਜਾ ਕਰਨਾ।
ਇਟਲੀ ਦੇ ਵਿੱਚ ਇੱਕ ਨੌਜਵਾਨ ਦੇ ਨਾਲ ਕਿੱਦਾਂ ਠੱਗੀ ਵੱਜੀ, ਕੀ ਉਹਦੀ ਸਾਰੀ ਕਹਾਣੀ ਆ, ਕੀ ਕੁਝ ਉਹਨੂੰ ਆਪਣੇ ਪਿੰਡੇ ਤੇ ਹੰਢਾਉਣਾ ਪਿਆ ਕਿ ਉਹ ਮੁਲਕ ਹੀ ਛੱਡ ਕੇ ਚਲਾ ਗਿਆ। ਤੇ ਅੱਜ ਉਸ ਵੀਰ ਨਾਲ ਆਪਾਂ ਗੱਲਬਾਤ ਕਰਨੀ ਆ। ਕਾਫੀ ਦਿਨਾਂ ਤੋਂ ਉਹਨਾਂ ਦਾ ਮੈਸੇਜ ਆਉਂਦੇ ਸੀਗੇ, ਫੋਨ ਆਉਂਦਾ ਸੀਗਾ ਵੀ ਆਪਾਂ ਗੱਲ ਕਰਨੀ ਆ, ਤੇ ਮੈਂ ਆਪਣੀ ਕਹਾਣੀ ਜਿਹੜੀ ਦੱਸਣੀ ਚਾਹੁੰਦਾ ਕਿ ਮੇਰੇ ਨਾਲ ਇਟਲੀ ਦੇ ਵਿੱਚ ਕੀ ਹੋਇਆ ਸੀਗਾ। ਤੇ ਆਪਾਂ ਇਸੇ ਵਿਸ਼ੇ ਦੇ ਉੱਤੇ ਅੱਜ ਗੱਲ ਕਰਨੀ ਆ। ਤੇ ਹੁਣ ਵੀਰ ਨੂੰ ਕਾਲ ਲਾਉਂਦੇ ਆ ਤੇ ਗੱਲਬਾਤ ਸਾਰੀ ਸੁਣਿਓ, ਵੀਡੀਓ ਐਂਡ ਤੱਕ ਦੇਖਿਓ, ਤੇ ਤੁਸੀਂ ਜੋ ਵੀ ਸੋਚਦੇ ਆ ਆਪਣਾ ਸੁਝਾਅ ਤੇ ਆਪਣਾ ਵਿਚਾਰ ਜੋ ਵੀ ਹੋਇਆ ਤੁਹਾਡਾ ਰੱਖਿਓ ਜ਼ਰੂਰ, ਕਮੈਂਟ ਜ਼ਰੂਰ ਕਰਿਓ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਹਾਲ ਚਾਲ ਹੈ?
ਹਾਂਜੀ, ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ ਜੀ?
ਫ੍ਰੀ ਹੋ ਤੇ ਕੰਮ ਤੇ?
ਹਾਂਜੀ ਹਾਂਜੀ, ਫ੍ਰੀ ਆ। ਨਹੀਂ ਨਹੀਂ ਭਾਜੀ, ਫ੍ਰੀ ਆ, ਕੰਮ ਤੇ ਸਵੇਰੇ ਸਵੇਰੇ ਸੀਗੇ, ਕੰਮ ਤੇ ਜਾ ਆਏ ਆ ਜੀ।
ਹੋਰ ਪਰਿਵਾਰ ਕਿੱਦਾਂ, ਨਿਆਣੇ ਠੀਕ ਆ ਸਭ?
ਹਾਂਜੀ ਹਾਂਜੀ, ਸਭ ਠੀਕ ਠਾਕ, ਵਧੀਆ ਆ। ਤੁਸੀਂ ਸੁਣਾਓ, ਤੁਹਾਡਾ ਕਿੱਦਾਂ ਇੱਥੇ?
ਬਸ ਠੀਕ ਆ ਜੀ, ਚੱਲੀ ਜਾਂਦਾ। ਮੈਂ ਵੀ ਹੁਣੇ ਆਇਆ ਹੀ, ਆਣ ਡਿਆ ਕੰਮ ਤੋਂ। ਹੈਲੋ।
ਹਾਂਜੀ ਹੁਣ ਠੀਕ ਆ ਆਵਾਜ਼ ਤੁਹਾਡੀ।
ਹਾਂ ਹਾਂ, ਉਹ ਹੈੱਡਫੋਨ ਕਰਕੇ ਸੀਗੀ, ਠੰਡ ਜ਼ਿਆਦੇ ਸੀ।
ਹਾਂ, ਉਹ ਫਿਰ ਆਵਾਜ਼। ਹਾਂ।
ਮੈਂ ਕਿਹਾ ਹੁਣ ਠੰਡ ਹੈਗੀ, ਤਾਂ ਕਰਕੇ ਮੈਂ ਮਾੜਾ ਜਿਹਾ ਹੈੱਡਫੋਨ ਲਾ ਲਏ।
ਕੋਈ ਨੀ, ਤੁਸੀਂ ਘਰੇ ਪਹੁੰਚ ਕੇ ਕਰ ਲਿਓ ਗੱਲ।
ਹਾਂ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਘਰੇ ਤੁਹਾਨੂੰ ਪਤਾ ਫਿਰ ਨਿਆਣਿਆਂ ਨੇ ਗਾਹ ਪਾ ਲੈਣਾ ਹੁਣ।
ਹਾਂ, ਮੈਂ ਕਿਹਾ ਹਾਂ ਠੀਕ ਹੈ। ਅੱਛਾ, ਪਰਿਵਾਰ ਫੈਮਿਲੀ 'ਚ ਇੱਥੇ ਹੀ ਹੈ।
ਤੇ ਮੈਂ ਆਇਆ ਸੀ, ਆਪ ਰਹਿੰਦੇ ਕਿਹੜੀ ਜਗ੍ਹਾ?
ਹਾਂਜੀ, ਅਸੀਂ ਵਿਚੈਂਸੇ ਵਿੱਚ ਆ ਜੀ, ਅਰਜ਼ੀਨਿਆਨੋ ਪਿੰਡ ਹੈ ਜੀ।
ਅੱਛਾ ਅੱਛਾ, ਠੀਕ ਆ, ਵਿਚੈਂਸੇ ਚ। ਉਹ ਤੇ ਮੈਂ ਰਿਹਾ ਮਾਨਤੋਵੇ, ਥੋੜਾ ਜਿਹਾ ਟਾਈਮ ਰਿਹਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਵਿਚੈਂਸੇ ਵੀ ਮੇਰੇ ਖਿਆਲ ਚ ਮੈਂ ਰਿਹਾ ਇੱਥੇ। ਤੇ ਮੇਰੇ ਮੰਮੀ ਉਹਨਾਂ ਦੇ ਰਿਸ਼ਤੇਦਾਰ ਹੁੰਦੇ ਸੀ ਜਲੰਧਰ ਤੇ ਲਾਗੇ ਪਿੰਡ ਸੀਗਾ, ਡੈਡੀ ਦੇ ਮਾਮੇ ਦਾ ਮੁੰਡਾ ਸਾਡੂ ਸਾਲਾ ਸੀਗਾ, ਹਾਂ।
ਸਹੀ ਹੈ, ਸਹੀ। ਠੀਕ ਹੈ, ਠੀਕ ਹੈ।
ਤੇ ਉਹਦੇ ਥੋੜਾ ਜਿਹਾ ਟਾਈਮ ਰਿਹਾ ਬਸ, ਤੁਹਾਨੂੰ ਪਤਾ ਰੱਖਦਾ ਕਿਹੜਾ ਇੱਥੇ ਹੈ ਨਾ।
ਨਹੀਂ ਨਹੀਂ, ਮੁਸ਼ਕਲ ਹੈ ਜੀ।
ਇੰਡੀਆ ਤੋਂ ਨਵੇਂ ਨਵੇਂ ਆਏ ਸੀ ਭਰਾਵਾ, ਤੇ ਮਹੀਨਾ ਕੁ ਰਹੇ।
<laughs> ਠੀਕ ਹੈ ਜੀ।
ਤੇ ਉਦੋਂ ਬਾਅਦ ਉਹ ਬੰਦੇ 2-3 ਦਿਨ ਤਾਂ ਉਦਾਂ ਹੀ, ਤੁਹਾਨੂੰ ਪਤਾ ਬੰਦਾ ਥੱਕਿਆ ਹੁੰਦਾ, ਤੇ ਇੱਕ ਉਦਾਂ ਨਹੀਂ।
ਹਾਂਜੀ
ਫਿਰ ਉਹਨਾਂ ਨੇ ਮੈਨੂੰ ਪੁੱਛਿਆ, ਕਹਿੰਦੇ ਵੀ ਤੇਰਾ ਪੇਪਰ ਦੇ, ਤੇਰੇ ਜਮ੍ਹਾਂ ਕਰਾਈਏ ਪੁਲਿਸ ਸਟੇਸ਼ਨ ਜਾ ਕੇ, ਵੀ ਰਿਸ਼ੀ ਬੁੱਤਾ ਦਈਏ, ਹਨਾ।
ਹਾਂਜੀ ਹਾਂਜੀ
ਤੇ ਮੈਂ ਕਿਹਾ ਯਾਰ ਪੇਪਰ ਤਾਂ ਮੈਨੂੰ ਪਤਾ ਨੀ ਗਾ, ਹਨਾ, ਵੀ ਕਿਹੜੇ ਪੇਪਰ ਆ, ਮੈਨੂੰ ਕੁਛ ਵੀ ਨੀ।
ਹਾਂਜੀ।
ਮੈਂ ਕਿਹਾ ਪਾਸਪੋਰਟ ਆ ਮੇਰੇ ਕੋਲ ਤਾਂ।
ਹਾਂ। ਹੂੰ ਹੂੰ।
ਉਹਨਾਂ ਨੇ ਮੈਨੂੰ, ਉਹ ਕਹਿੰਦਾ ਵੀ ਪਾਸਪੋਰਟ ਨਹੀਂ ਚੱਲਦਾ ਹੁੰਦਾ, ਹਨਾ।
ਹਾਂਜੀ
ਤੇ ਮੈਨੂੰ ਕਹਿੰਦੇ ਵੀ ਪਾਸਪੋਰਟ ਨਹੀਂ ਚੱਲਣਾ, ਤੂੰ ਪੇਪਰ ਦੇ।
ਹਾਂਜੀ
ਮੈਂ ਕਿਹਾ ਪੇਪਰ ਤਾਂ ਹੈ ਨਹੀਂ। ਮੈਂ ਮੁੰਡਾ ਯਾਰ ਦੋਸਤ ਸੀ ਜਿਨ੍ਹਾਂ ਨੇ ਮੈਨੂੰ ਸੱਦਿਆ ਸੀ ਨਾ, ਤੇ ਉਹਦਾ ਚਾਚਾ ਸੀ ਖਾਸ, ਤਾਂ ਅਸੀਂ ਜਾਣਦੇ ਵੀ ਹੋਵਾਂਗੇ, ਪੋਲਾ ਪੋਲਾ ਉਹਦਾ ਨਾਂ, ਲੁਧਿਆਣਾ ਮੇਰਾ ਜ਼ਿਲ੍ਹਾ ਉੱਦਾਂ, ਕੱਦੋ ਪਿੰਡ ਆ ਮੇਰਾ ਸਾਹਨੇਵਾਲ ਕੋਲ।
ਹਾਂਜੀ। ਠੀਕ ਹੈ ਜੀ।
ਤੇ ਉਹ ਲੀਫਲੈਟਿੰਗ ਦਾ ਕੰਮ ਕਰ ਦਿੰਦਾ ਸੀ ਪੇਪਰਾਂ ਦਾ ਇੱਥੇ।
ਹਾਂ। ਹਾਂਜੀ।
ਪੱਕੇ ਜਿਹੇ ਰੰਗ ਦਾ ਸੀ, ਬੈਨ ਰੱਖੀ ਹੁੰਦੀ ਸੀ ਉਹਨੇ, ਮੁੰਡੇ ਮਾਂਡੇ ਰੱਖੇ ਹੁੰਦੇ ਸੀ।
ਸਹੀ।
ਉਹਨੇ ਮੈਨੂੰ ਬੁਲਾਇਆ ਸੀ।
ਅੱਛਾ ਜੀ।
ਤੇ ਘਰੇ ਆਪਣੀ ਆਉਣੀ ਜਾਣੀ ਚੰਗੀ ਸੀ ਉਹਨਾਂ ਦੇ, ਤੇ ਇੰਡੀਆ ਤੋਂ ਵੀ।
ਠੀਕ ਹੈ ਜੀ।
ਸਹੀ ਹੈ।
ਤੇ ਉਹਨੇ ਭਰਾਵਾ ਏਦਾਂ ਬੁਲਾ ਕੇ ਨਾ ਬਾਅਦ ਚ ਉਹਨੇ ਸਾਲੇ ਨੇ ਕੀ ਕੀਤਾ, ਏਅਰਪੋਰਟ ਤੇ ਹੀ ਪੇਪਰ ਲੈ ਲਏ ਉਹ
ਅੱਛਾ ਜੀ, ਤੁਹਾਡੇ ਕੋਲ ਨੁੱਲਾ ਉਸਤਾ, ਹਾਂਜੀ, ਮਾਲਕ ਦਾ ਉੱਥੇ ਲੈ ਲਿਆ ਤੁਹਾਡੇ ਕੋਲੋਂ।
ਜਿਹੜੇ ਮਾਲਕ ਤੋਂ ਕੰਟਰੈਕਟ। ਹਾਂ, ਉਹਨੇ ਹੁਣ ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਤਾਂ ਯਕੀਨ ਤੇ ਆਏ ਸੀ ਹਨਾ, ਵੀ ਚੱਲ ਯਾਰੀ ਦੋਸਤੀ ਆ, ਉਹਦਾ ਵੀ ਚਾਚਾ ਤੇ ਆਪਣਾ ਵੀ ਚਾਚਾ ਹੀ ਲੱਗਾ।
ਹਾਂਜੀ ਹਾਂਜੀ। ਪਰ ਉਹਨੇ, ਹਾਂਜੀ, ਉਹਨੇ ਤੁਹਾਡੇ ਕੋਲੋਂ, ਤੁਸੀਂ 9 ਮਹੀਨੇ ਵਾਲੇ ਪੇਪਰਾਂ ਤੇ ਆਏ ਸੀ?
ਹਾਂਜੀ, ਮੈਂ 9 ਮਹੀਨੇ ਵਾਲਿਆਂ ਤੇ ਆਇਆ।
ਹਾਂ, ਫਿਰ ਤਾਂ ਹੀ ਉਹਨੇ ਲੈ ਲਿਆ ਵੀ ਇਹ ਮੇਰੇ ਤੇ ਕੁਛ ਕਰ ਨਾ ਸਕਣ।
ਹਾਂ, ਤੇ ਕੁਛ ਕਰ ਵੀ ਨਾ ਸਕਣਾ। ਇੱਕ ਮਿੰਟ ਮਾੜਾ ਜਿਹਾ। ਤੇ ਇੱਕ ਉਹਨੇ ਇਹ ਸੀ ਵੀ ਕੁਛ ਕਰਨ ਨਾ, ਤੇ ਇੱਕ ਦੂਜਾ ਇਹ ਸੀ ਵੀ ਮੈਨੂੰ ਪਤਾ ਨਹੀਂ ਸੀ
ਹਾਂਜੀ
ਹਨਾ। ਤੇ ਫਿਰ ਜਦੋਂ ਰਿਸ਼ਤੇਦਾਰਾਂ ਨੇ ਕਿਹਾ ਵੀ ਲਿਆ ਦਿਆ ਰਿਸ਼ੀ ਬੁੱਤਾ ਦਾ ਦੇ, ਤੇਰਾ ਜਮਾ ਕਰਾਈਏ ਤੇ ਪੁਲਿਸ ਸਟੇਸ਼ਨ ਜਾ ਕੇ ਆਪਾਂ ਦੱਸੀਏ ਉਹਨਾਂ ਨੂੰ ਵੀ ਬੰਦਾ ਸਾਡੇ ਕੋਲ ਆ ਗਿਆ ਤੇ ਤੈਨੂੰ ਕੰਮ ਕੁੰਮ ਲੱਭ ਕੇ ਦਈਏ ਕੋਈ ਹਨਾ।
ਹਾਂਜੀ।
ਤੇ ਉਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਵੀ ਅੰਕਲ ਉਹ ਕਿੱਦਾਂ ਮੈਨੂੰ ਰਿਸ਼ੀ ਬੁੱਤਾ ਜਿਹੜੇ ਪੇਪਰ ਸੀ।
ਹੂੰ ਹੂੰ।
ਕਹਿੰਦਾ ਪੇਪਰ ਕਿਹੜੇ?
ਹਾਂਜੀ।
ਤੇ ਮੈਨੂੰ ਕਹਿੰਦਾ, ਮੈਂ ਕਿਹਾ ਅੰਕਲ ਪੇਪਰ ਕਿਹੜੇ?
ਹੂੰ।
ਪੇਪਰ ਜਿਹੜੇ ਹੁੰਦੇ ਆ, ਮੈਨੂੰ ਨਹੀਂ ਪਤਾ ਸੀ ਹਨਾ। ਤੇ ਕਹਿੰਦਾ ਆਪਣੀ ਤਾਂ ਗੱਲ ਇੱਥੇ ਤੱਕ, ਡੈਡੀ ਨੂੰ ਮੇਰੇ ਨੂੰ ਕਹਿੰਦਾ, ਡੈਡੀ ਮੇਰੇ ਆਰਮੀ 'ਚ ਆਏ ਹੈ ਨਾ, ਕਹਿੰਦਾ ਫੌਜੀ ਸਾਹਿਬ ਇੱਥੇ ਆਪਾਂ ਨੂੰ ਤਾਂ ਇੱਥੇ ਤੱਕ ਇਹ ਗੱਲ ਹੋਈ ਸੀ ਪਹੁੰਚਾਉਣ ਦੀ ਹਨਾ।
ਹਾਂਜੀ। ਹਾਂ।
ਤੇ ਉਹ ਕਹਿੰਦਾ ਯਾਰ ਏਦਾਂ ਦਾ ਸਾਡੇ ਮੁੰਡੇ ਦੀ ਜ਼ਿੰਦਗੀ ਖਰਾਬ ਹੋ ਜਾਊਗੀ ਹਨਾ।
ਹਾਂਜੀ
ਤੇ ਕਈ ਮੁੰਡੇ ਨੇ ਸੱਦੇ, 7-8 ਜਾਂਦੀ ਸੱਦੇ ਉਹ ਏਰੀਏ ਚੋਂ, ਸਾਡੇ ਲੁਧਿਆਣੇ ਏਰੀਏ ਚੋਂ, ਸਾਡੇ ਨਾਲ ਦੇ ਪਿੰਡਾਂ ਪੁੰਡਾਂ ਦੇ, ਤੇ ਹਨਾ, ਕਿਉਂਕਿ ਉਹਨਾਂ ਦਾ ਗੋਤ ਤੇ ਸਾਡਾ ਗੋਤ ਸਰਨੇਮ ਇੱਕ ਹੀ ਆ, ਉਹ ਤਿੰਨ ਕੁ ਪਿੰਡਾਂ ਦਾ ਹਨਾ, ਮੁੰਡੀ ਗੋਤ ਆ ਸਾਡਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜਾ ਜੀਤ ਕੱਦੋਂ ਵਾਲਾ ਉਹ ਆਪਣੇ ਘਰਾਂ ਚੋਂ ਆ, ਕਜਨ ਆ ਮੇਰਾ ਜਿਹੜਾ ਗਾਣੇ ਲਿਖਦਾ ਹਨਾ।
ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ। ਤੇ ਇਹਨੂੰ ਮੈਂ ਕਿਹਾ ਵੀ ਅੰਕਲ ਤੂੰ ਐਂ ਕਰ, ਡੈਡੀ ਮੇਰੇ ਕਹਿੰਦਾ ਵੀ ਤੂੰ ਪੈਸੇ ਲੈ ਲੈ ਹੋਰ, ਜਿਹੜਾ 50-60 ਹਜ਼ਾਰ ਲੈਣਾ, ਲੱਖ ਲੈ ਲੈ ਹਨਾ, ਵੀ ਪਰ ਪੇਪਰ ਦੇ, ਵੀ ਸਾਡੇ ਰਿਸ਼ਤੇਦਾਰ ਕਹਿੰਦੇ ਪੇਪਰਾਂ ਤੋਂ ਬਿਨਾਂ ਤਾਂ ਜ਼ਿੰਦਗੀ ਹੈ ਨਹੀਂ ਉੱਥੇ।
ਹਾਂਜੀ ਹਾਂਜੀ ਹਾਂਜੀ। ਪੇਪਰਾਂ ਤੋਂ ਬਿਨਾਂ ਤਾਂ ਔਖਾ ਹੋ ਜਾਂਦਾ, ਹਾਂਜੀ, ਪਹਿਲਾਂ ਉੱਥੇ ਪਤਾ ਨਹੀਂ ਨਾ ਹੁੰਦਾ।
ਵੀ ਹਾਂ ਚੱਲ ਜੇ, ਹਾਂ ਵੀ ਜੇ ਤੂੰ ਕੰਮ ਨਹੀਂ ਦਵਾ ਸਕਦਾ, ਤੂੰ ਏਦਾਂ ਕਰ, ਤੂੰ ਪੇਪਰ ਦੇ। ਕਹਿੰਦਾ ਮੈਂ ਤਾਂ ਨਹੀਂ ਦੇਣੇ ਪੇਪਰ, ਪੇਪਰ ਤਾਂ ਕਹਿੰਦਾ ਮੈਂ ਜਿਹਦੇ ਸੀ ਮੈਂ ਉਹ ਪਾੜ ਤੇ।
ਹਾਂਜੀ। ਹਾਂ, ਕਿਉਂਕਿ ਫਿਰ ਉਹ ਉਹਦੇ ਤੇ ਹੁੰਦਾ ਨਾ, ਉਹਦੇ ਤੇ ਚੱਕਰ ਹੁੰਦਾ ਨਾ ਵੀ ਉਹਦੇ ਉੱਪਰ ਸਾਰਾ ਐਡਰੈਸ ਹੁੰਦਾ ਆ ਮਾਲਕ ਦਾ, ਕਿਹਨੇ ਤੁਹਾਡੇ ਪੇਪਰ ਭਰੇ ਆ।
ਤੇ ਫਿਰ ਮੈਂ ਵੀ ਇੱਥੋਂ ਫੋਨ ਕਰਦਾ ਰਿਹਾ। ਹਾਂ। ਹੂੰ। ਹਾਂ ਹਾਂ, ਇੰਨਾ ਗੰਦਾ ਸੀ, ਤੁਸੀਂ ਆਪ ਲਾ ਲਓ ਹਿਸਾਬ।
ਉਹ ਹੁਣ ਏਦਾਂ ਹੁਣ ਤੁਸੀਂ, ਹਾਂਜੀ।
ਆਪਾਂ ਹੁਣ ਮੈਂ ਆਉਣਾ ਮੈਂ ਇਟਲੀ, ਉੱਦਾਂ ਮੈਂ ਤੁਹਾਨੂੰ ਜ਼ਰੂਰ ਮਿਲ ਕੇ ਜਾਊਂਗਾ ਨਾ, ਤੇ ਘੁੰਮਣ ਫਿਰਨ।
ਠੀਕ ਹੈ, ਠੀਕ ਹੈ, ਜ਼ਰੂਰ ਜੀ। ਹਾਂਜੀ ਹਾਂਜੀ।
ਹਾਂਜੀ। ਤੇ ਨਾਲੇ ਆਪਣੇ ਇੰਡੀਆ ਦੇ ਥਾਲੀ 'ਚ ਬਹਿ ਕੇ ਖਾ ਵੀ ਆਉਂਦੇ ਰਹੇ, ਘਰੇ ਚੰਗਾ ਆਉਣਾ ਜਾਣਾ ਸੀ ਉਹਦੇ ਭਤੀਜਿਆਂ ਨਾਲ ਮੇਰਾ, ਤੇ ਉਹਨਾਂ ਦੀ ਭੈਣ ਨੂੰ ਜਿੱਥੇ ਲੈ ਕੇ ਜਾਣਾ ਮੈਂ ਹੀ ਲੈ ਕੇ ਜਾਣਾ।
<laughs> ਇਟਲੀ ਦੇ ਵਿੱਚ ਜੀ ਮੋਸਟਲੀ ਜਿਹੜੇ ਏਜੰਟ ਜਿਹੜੇ ਸੀਗੇ, ਜਿਨ੍ਹਾਂ ਨੇ ਇਹ ਕੰਮ ਕੀਤੇ, ਉਹਨਾਂ ਨੇ ਆਪਣੇ ਰਿਸ਼ਤੇਦਾਰ ਹੀ ਪਹਿਲਾਂ ਰਗੜੇ ਆ ਜੀ।
ਹਾਂ ਹਾਂ। ਹਾਂਜੀ ਹਾਂਜੀ, ਹਾਂ, ਆਪਣੀ ਰਿਸ਼ਤੇਦਾਰੀ ਵੀ ਨਹੀਂ ਸੀ ਕੋਈ, ਸਿਰਫ ਯਾਰੀ ਦੋਸਤੀ ਉਹਦੀ ਹਨਾ।
ਹਾਂਜੀ। ਆਹੋ, ਯਾਰੀ ਦੋਸਤੀ ਲਾ ਲਓ, ਜਾਣ ਪਛਾਣ ਜਿੰਨਾ ਗਾਂਹ ਹੁੰਦੀ ਆ ਉਹ, ਕਿਉਂਕਿ ਉਹ ਬੰਦਾ ਯਕੀਨ ਭਰੋਸਾ ਕਰ ਲੈਂਦਾ ਸੀਗਾ।
ਹਾਂ। ਤੇ ਉਹਨੇ ਆਪਦੇ ਭਤੀਜੇ ਵੀ ਪਹਿਲਾਂ ਸੱਦੇ, ਤੇ ਉਹ ਤੋਂ ਬਾਅਦ ਉਹ ਕੰਮ ਕੁੰਮ ਤੇ ਲੱਗ ਗਏ, ਉਹਨੂੰ ਤਾਂ ਲਵਾਉਣਾ ਸੀ ਚੱਲ ਫਾਰਮ ਫੁਰਮ ਚ ਲੱਗ ਗਏ, ਉਹਨਾਂ ਕੋਲ ਤਾਂ ਸੀਗੇ ਵੀ, ਉਹਨਾਂ ਦੇ ਰਿਸ਼ੀ ਪੁੱਤਾ ਸੀਗੇ ਦਿੱਤੇ ਉਹਨੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਅਦ ਚ ਮੈਨੂੰ ਕਹਿੰਦਾ ਵੀ ਨਹੀਂ ਏਦਾਂ ਮੈਂ ਨਹੀਂ ਦੇ ਸਕਦਾ, ਤੇ ਮੈਨੂੰ ਪੈਸੇ 50,000 ਦੇਣਾ ਸੀ ਉਹਦਾ।
ਹਾਂਜੀ।
ਮੈਂ ਕਿਹਾ ਵੀ ਐਂ ਕਰ 50,000 ਲੈ ਲੈ ਜੀ ਤੋਂ ਲੈਣਾ, ਮੈਂ ਨਹੀਂ ਦਿੰਦਾ।
ਠੀਕ ਹੈ ਜੀ।
ਤੇ ਇੱਕ ਝੀਰਾ ਦਾ ਮੁੰਡਾ ਆਇਆ ਸੀ, ਉਹਨੇ ਵਿਚਾਰੇ ਨੇ ਉਹ ਸਟਾਮਾਂ ਦਾ ਕੰਮ ਕਰਦੇ ਸੀ ਕਚਹਿਰੀਆਂ 'ਚ, ਤੇ ਉਹ ਇੱਥੇ ਫੁੱਟਪਾਥ ਤੇ ਸੌਂਦਾ ਰਿਹਾ।
ਹਾਂਜੀ। ਹਾਂ। ਓਹੋ।
ਮੁੰਡਾ ਵੀ ਕਾਹਦਾ ਸੀ ਉਹ, ਤਕਰੀਬਨ 40-45 ਸਾਲ ਦਾ ਸੀ ਉਦੋਂ, ਤੇ ਮੈਂ ਹਜੇ 19-21 ਕੁ ਸਾਲਾਂ ਦਾ ਸੀ, 21ਵਾਂ ਮੈਂ ਹਜੇ ਮੈਨੂੰ ਲੱਗਣਾ ਸੀ, 20 ਕੁ ਸਾਲ ਦਾ ਰੱਖੋ ਤੁਸੀਂ ਹਨਾ।
ਹਾਂ ਹਾਂ। ਤਾਂ ਤੁਸੀਂ ਤਾਂ ਬਹੁਤ ਯੰਗ ਏਜ 'ਚ ਹੀ ਆ ਗਏ ਸੀ ਇੱਥੇ।
ਤੇ ਹਾਂਜੀ, ਤੇ ਜਾਂਦੀ ਹੁਣ ਨੂੰ ਤਾਂ ਪਾਸਪੋਰਟ ਹੋਣਾ ਸੀ। ਤੇ ਬਾਅਦ ਚ ਭਰਾ ਮੇਰੇ ਉਹਨੇ ਕੀ ਕੀਤਾ, ਮੈਨੂੰ ਕਹਿੰਦਾ ਨਹੀਂ ਮੰਨਿਆ ਨਹੀਂ ਭਰਾਵਾ। ਤੇ ਉਹ ਜਿਹੜਾ ਮੁੰਡਾ ਵਿਚਾਰਾ ਝੀਰਾ ਦਾ ਸੀ ਉਹ ਇੰਡੀਆ ਚਲੇ ਗਿਆ, ਉਹਨੇ ਰੌਲਾ ਪਾ ਲਿਆ ਉੱਥੇ ਜਾ ਕੇ ਹਨਾ, ਵੀ ਇਹਨੇ ਤਾਂ ਮੁੰਡਿਆਂ ਨਾਲ ਏਦਾਂ ਕੀਤਾ ਜੇ ਆ ਉਹ।
ਹਾਂ। ਅੱਛਾ।
ਹੁਣ ਏਰੀਏ 'ਚ ਤੁਹਾਨੂੰ ਪਤਾ ਬਦਨਾਮੀ ਤਾਂ ਹੋਣੀ ਓ ਆ, ਵੀ ਇਹਨੇ ਬੰਦੇ ਸੱਦ ਕੇ ਜੀ ਏਦਾਂ ਕਰ।
ਹਾਂ, ਉਹ ਤਾਂ ਹੁੰਦਾ ਹੀ ਆ। ਹਾਂਜੀ
ਇੰਨੇ ਕੁੱਤੇ ਦਾ ਹੱਡ ਸੀ, ਮੈਂ ਤੁਹਾਨੂੰ ਦੱਸਿਆ ਵੀ ਘਰੇ ਚੰਗੀ ਆਉਣੀ ਸੀ, ਇੱਕ ਤਾਂ ਹੁੰਦੀ ਵੀ ਮਾੜੀ ਮੋਟੀ ਤੇ ਹਨਾ।
ਹਾਂਜੀ।
ਮੈਨੂੰ ਆਪਦੇ ਘਰੇ ਨਹੀਂ ਲੈ ਕੇ ਗਿਆ, ਮੈਨੂੰ ਘਰ ਨਹੀਂ ਦਿਖਾਇਆ ਉਹਨੇ। ਤੇ ਜਿਹੜਾ ਡੈਡੀ ਆ, ਮਾਮੇ ਦਾ ਮੁੰਡਾ ਸੀ ਹਨਾ, ਤੇ ਫਲੋਰ ਕੋਲ ਉਹਨਾਂ ਦਾ ਪਿੰਡ ਸੀਗਾ, ਤੇ ਇੱਧਰ ਗਰਾਇਆਂ ਦੇ ਕੋਲ।
<laughs> ਹਾਂਜੀ।
ਉਹਨੂੰ ਕਹਿੰਦਾ ਵੀ ਮੈਂ ਕਹਿੰਦਾ ਕਿੱਥੇ ਆ?
ਠੀਕ ਹੈ।
ਉਹ ਕਹਿੰਦਾ ਮੈਂ ਕੰਮ ਤੇ ਆ। ਕਹਿੰਦਾ ਮੈਂ ਲਿਟਲ 'ਚ ਲਾ ਜਾਂਦਾ ਇਹਨੂੰ, ਤੇ ਲਿਟਲ 'ਚੋਂ ਇਹਨੂੰ ਚੱਕ ਲਿਓ।
ਹਾਂਜੀ। ਸਹੀ ਹੈ।
ਮੈਂ ਕਿਹਾ ਵੀ ਚੱਲ ਬੰਦਾ ਘਰੇ ਲੈ ਕੇ ਜਾਊਗਾ, ਚਾਹ ਪਾਣੀ ਤੇ ਪੁੱਛੂਗਾ ਹੀ, ਰੋਟੀ ਪਾਣੀ ਹਨਾ, ਵੀ ਚੱਲ ਇੰਡੀਆ ਤੋਂ ਇਕੱਠੇ ਰਹੇ ਹਨਾ।
<laughs> ਹਾਂਜੀ।
ਤੇ ਨਹੀਂ ਭਰਾਵਾ, ਕਹਿੰਦਾ ਸ਼ਰਾਬ ਪੀਣੀ ਆ। ਮੈਂ ਕਿਹਾ ਨਹੀਂ ਮੈਂ ਸ਼ਰਾਬ ਨਹੀਂ ਪੀਂਦਾ ਹੈਗਾ। ਤੇ ਉਹ ਏਜ ਵੀ ਨਿਆਣੀ ਸੀ, ਤੇ ਇੰਡੀਆ ਮੈਂ ਕਬੱਡੀ ਕਬੱਡੀ ਖੇਡਦਾ ਆਇਆ ਸੀ।
ਹਾਂ।
ਤੇ ਕਹਿੰਦਾ ਨਹੀਂ, ਮੈਂ ਕਿਹਾ ਮੈਂ ਸ਼ਰਾਬ ਨਹੀਂ ਪੀਂਦਾ।
ਠੀਕ ਹੈ।
ਤੇ ਕਹਿੰਦਾ ਠੀਕ ਆ, ਬੈਨ ਜੀ ਰੱਖੀ ਹੁੰਦੀ ਸੀ ਵਾਈਟ ਜਿਹੇ ਕਲਰ ਦੀ।
ਹਾਂ।
ਤੇ ਉਹ ਤੋਂ ਬਾਅਦ ਚਲੋ ਜੀ ਉੱਥੇ ਛੱਡਤਾ ਉਹਨਾਂ ਨੇ। ਆ ਪੇਪਰ ਮੈਨੂੰ ਕਿਹਾ ਨਾ ਵੀ ਪੇਪਰ ਲਿਆ, ਤੇ ਮੈਂ ਬੜੀਆਂ ਮਿੰਨਤਾਂ ਕੀਤੀਆਂ, ਮੈਂ ਕਿਹਾ ਵੀ ਅੰਕਲ ਮੇਰੀ ਜ਼ਿੰਦਗੀ ਖਰਾਬ ਹੋ ਜਾਣੀ ਹੈ ਯਾਰ, ਮੇਰੀ ਉਮਰ ਥੋੜੀ ਆ ਨਾ, ਤੂੰ ਪੈਸੇ ਲੈ ਲਾ।
ਹਾਂਜੀ, ਕਿਉਂਕਿ ਉਹ ਤੋਂ ਬਿਨਾਂ ਹੋਣਾ ਹੀ ਨਹੀਂ ਸੀ, ਕੁਛ ਵੀ ਹੋਣਾ ਨਹੀਂ ਸੀ ਨਾ।
ਤੇ ਉਹ ਹਾਂ, ਫਿਰ ਰਿਸ਼ਤੇਦਾਰਾਂ ਨੇ ਵੀ ਕਿਹਾ, ਕਹਿੰਦਾ ਫੁੱਦੂ ਆ ਤੂੰ ਤਾਂ।
ਪਰ ਉਦੋਂ ਜਦੋਂ ਤੁਸੀਂ ਆਏ ਆ 2010 ਦੇ ਵਿੱਚ, ਉਦੋਂ ਤਾਂ ਪੱਕੇ ਪੱਕੇ ਪੇਪਰ ਖੁੱਲੇ ਹੋਏ ਸੀਗੇ, ਉਸ ਸਾਲ ਨਿਕਲੇ ਬਹੁਤ ਬੰਦਿਆਂ ਦੇ।
ਹੂੰ ਹੂੰ ਨਹੀਂ, ਉਹਨਾਂ ਨੇ ਤਕਰੀਬਨ ਮੈਂ 9ਵੇਂ ਮਹੀਨੇ ਚ ਆਇਆ, ਜਦੀ 9 ਦੇ ਵਿੱਚ, 9 ਦੇ ਵਿੱਚ, 10 ਚ ਮੈਂ ਇੱਥੇ ਆ ਗਿਆ ਸੀ ਸੱਚੋਂ, 10 ਚ ਮੈਂ ਇੱਥੇ ਆ ਗਿਆ ਸੀ।
2010 ਤਾਂ ਦੋ ਨਹੀਂ, ਤਕਰੀਬਨ ਮੇਰੇ ਖਿਆਲ 7 'ਚ ਵੀ ਪੇਪਰ ਖੁੱਲੇ ਆ, 8 'ਚ ਵੀ ਪੇਪਰ ਖੁੱਲੇ ਆ, ਫਿਰ ਦੁਬਾਰਾ 9 ਦੇ ਵਿੱਚ 2-3 ਸਾਲ ਉਦੋਂ ਲਗਾਤਾਰ ਹੀ ਪੇਪਰ ਪੱਕੇ ਹੀ ਖੁੱਲਦੇ ਰਹੇ ਆ, ਜਿਹੜੇ ਬੰਦੇ ਜਾਣੀ ਕਿ ਸੱਦ ਸਕਦੇ ਸੀ।
ਨਹੀਂ ਨਹੀਂ, ਜਿਹੜੇ ਉਹਨੇ, ਮੈਂ ਤੁਹਾਨੂੰ ਉਹੀ ਦੱਸਦਾ, ਜਿਹੜੇ ਉਹਨੇ ਭਰੇ ਸੀ ਉਹ ਭਰੇ ਤਕਰੀਬਨ ਸੀਗੇ 6 7 ਚ, 7 8 ਚ, 8 ਚ ਭਰੇ ਸੀ।
ਹਾਂਜੀ, 7 ਦੇ ਵਿੱਚ।
ਹਾਂ, ਤੇ
ਹਾਂਜੀ, ਫਿਰ ਉਹ ਤੁਹਾਡੇ ਪੇਪਰ ਤਾਂ ਪੱਕੇ ਹੋਣੇ ਚਾਹੀਦੇ ਸੀਗੇ, ਪੱਕੀ ਫਲੂਸੀ ਹੋਣੀ ਤੁਹਾਡੀ ਉਹ।
ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਮੇਰੇ ਕੋਲ ਅੱਜ ਵੀ ਵੀਜ਼ਾ ਹੈਗਾ, ਉਹਦੇ ਤੇ ਲਿਖਿਆ ਹੈ ਲਵੋਰੋ, ਮੇਰੇ ਕੋਲ ਪੁਰਾਣਾ ਪਾਸਪੋਰਟ ਹੈਗਾ ਤੇ ਉਹਦੇ ਤੇ ਲਵੋਰੋ ਲਿਖਿਆ, ਉਹਦੇ ਤੇ ਸਿਰਫ 9 ਮੰਥ ਦਾ ਹੀ ਮਹੀਨਾ ਲਿਖਿਆ ਸੀ, ਵੀ 9 ਮੰਥ ਸੀਗਾ ਹਨਾ।
ਹਾਂਜੀ ਹਾਂਜੀ। ਹਾਂ ਹਾਂ। ਠੀਕ ਹੈ, ਠੀਕ ਹੈ।
ਤੇ ਉਹ ਤੋਂ ਬਾਅਦ ਇਹਨੇ ਕੀ ਕੀਤਾ ਭਰਾਵਾ, ਘਰੇ ਤਾਂ ਚੱਲ ਕੀ ਬੁਲਾਉਣਾ ਸੀ, ਇਹਨੇ ਠੀਕ ਠਾਕ ਉੱਥੇ ਛੱਡ ਗਿਆ। ਉਹ ਕਹਿੰਦੇ ਵੀ ਤੇਰੇ ਕੋਲ ਤਾਂ ਕੋਈ ਸਬੂਤ ਵੀ ਨੀ ਗਾ, ਵੀ ਕੋਈ ਮਾੜਾ ਮੋਟਾ ਤਾਂ ਹੁੰਦਾ ਤੇਰੇ ਕੋਲ, ਇੱਕ ਵੀ ਪੇਪਰ ਹੁੰਦਾ।
ਹਾਂਜੀ
ਤੇ ਉਹਨਾਂ ਉਹ ਵੀ ਤੁਹਾਡੇ ਵਾਂਗੂ ਪੁਰਾਣੇ ਰਹਿੰਦੇ ਆ।
ਹਾਂਜੀ
ਉਹ ਕਹਿੰਦੇ ਅਸੀਂ ਉਲਝਾ ਲੈਣਾ ਸੀ, ਅਸੀਂ ਕੇਸ ਪਾਉਣਾ ਸੀ ਇਹਦੇ ਤੇ, ਇਹਦੀਆਂ ਬੈਨਾਂ ਬੂਨਾਂ ਜਿਹੜਾ ਕਰਦਾ ਨਾ ਲੀਫਲੈਟਿੰਗ ਦਾ ਕੰਮ ਕਰਦਾ ਸੀ ਪੇਪਰ ਪਾਉਣ ਦਾ, ਤੇ ਉਹਦਾ ਸ਼ਾਹਪੁਰ ਪਬਲੀਕੇਸ਼ਨ ਦਾ, ਹਾਂ।
ਹਾਂਜੀ ਹਾਂਜੀ। ਠੀਕ ਹੈ। ਹਾਂ, ਪਬਲਿਸਿਟੀ ਹਾਂ, ਠੀਕ ਹੈ, ਠੀਕ ਹੈ। ਇਹ <chuckles> ਹਾਂਜੀ ਹਾਂਜੀ
ਤੇ ਮੁੰਡੇ ਮਾਡੇ ਰੱਖੇ ਹੁੰਦੇ ਸੀ ਥੱਲੇ।
ਹਾਂਜੀ।
ਤੇ ਉਹਨੇ ਮੁੜ ਕੇ ਕੀ ਕਰਨਾ, ਬੁਲਾਇਆ ਤਾਂ ਹੈ ਨਹੀਂ। ਫਿਰ ਮੁੜ ਕੇ ਮਿੰਨਤਾਂ ਮੁੰਨਤਾਂ ਕੀਤੀ ਇਹਨੇ ਭਰਾਵਾ, ਜਿਹੜਾ ਮੁੰਡਾ ਬੰਦਾ ਗਿਆ ਸੀ ਨਾ ਇੰਡੀਆ ਚੀਰਾਂ ਦਾ, ਇਹਨੇ ਸਾਲੇ ਨੇ ਆਪਦੇ ਸਾਲੇ ਨੂੰ ਕਹਿ ਕੇ, ਉਹਦਾ ਸਾਲਾ ਅਸੀਂ ਇਕੱਠੇ ਹੁੰਦੇ ਸੀ, ਲੱਤਾਂ ਲੁੱਤਾਂ ਤੜਵਾਤੀਆਂ ਉਹਦੀਆਂ ਚੰਗੀਆਂ।
ਹਾਂਜੀ ਹਾਂਜੀ ਹਾਂਜੀ। ਓ ਹੋ ਹੋ।
ਤੇ ਉਹ ਮਾਤੜ ਸੀ ਵਿਚਾਰਾ ਹਨਾ, ਉਹ ਕਹਿਣਾ ਛੱਡੋ ਛੱਡੋ ਹਨਾ, ਵੀ ਚਲੋ। ਉਹ ਵਿਚਾਰਾ ਫੁੱਟਪਾਥ ਤੇ ਬਹਿ ਕੇ, ਜਿਹੜਾ ਚੰਗਾ ਅਗਲਾ ਪੈਸੇ ਵਾਲਾ ਸੀ ਇੰਡੀਆ, ਉਹਨੇ ਗੱਡੀ ਗੁੱਡੀ ਰੱਖੀ ਹੁੰਦੀ ਸੀ ਉੱਥੇ ਵੀ, ਕਿਉਂਕਿ ਸਟਾਮ ਸਟੂਮ ਬਣਾਉਂਦਾ ਸੀ, ਪੈਸੇ ਸੋਹਣੇ ਹੀ ਕਮਾਉਂਦਾ ਸੀ।
ਹਾਂਜੀ ਹਾਂਜੀ।
ਉਹਦੇ ਨਾਲ ਵੀ ਖਾਸ ਯਾਰੀ ਦੋਸਤੀ।
ਹਾਂ। <chuckles> ਉਹੀ ਮੈਂ ਦੱਸਿਆ ਵੀ ਯਾਰ ਦੋਸਤ ਰਿਸ਼ਤੇਦਾਰ ਇਹ ਫਿਰ ਅੜਿੱਕੇ ਛੇਤੀ ਆਉਂਦੇ ਆ ਨਾ।
ਹਾਂ ਹਨਾ, ਹਾਂ ਹਾਂ, ਗੱਲ ਪਤਾ ਕੀ ਹੈ, ਯਕੀਨ ਹੋ ਜਾਂਦਾ ਭਾਜੀ। ਹੁਣ ਆਪਾਂ ਇੱਕ ਦੂਜੇ ਨਾਲ ਗੱਲ ਕਰਦੇ ਆ ਨਾ, ਵੀ ਹੁਣ ਤੁਸੀਂ ਮੇਰੇ ਕੋਲ ਕਦੇ ਆਏ ਹਨਾ।
ਯਕੀਨ ਹੁੰਦਾ ਹੀ ਆ। ਉਹੀ ਗੱਲ ਹੈ, ਹੁਣ ਜਿੱਦਾਂ ਹੁਣ ਤੁਹਾਡੇ ਨਾਲ ਉਹਨਾਂ ਨੇ ਮਾੜੀ ਕੀਤੀ ਆ, ਤੇ ਸਾਨੂੰ ਬਹੁਤ, ਮੈਨੂੰ ਫੋਨ ਆਉਂਦੇ ਮੁੰਡਿਆਂ ਦੇ ਹੋਰ ਵੀ, ਵੀ ਸਾਡੇ ਨਾਲ ਇੱਦਾਂ ਹੋਈ ਆ, ਸਾਡੇ ਨਾਲ ਇੱਦਾਂ ਹੋਈ ਆ, ਤੇ ਉਹ ਇੱਦਾਂ ਲੱਗਦਾ ਜਿੱਦਾਂ ਸਾਰੇ ਮਾੜੇ।
ਹਾਂ ਹਾਂ ਇਹ
ਹੁਣ ਸਾਨੂੰ ਸੱਦਿਆ ਰਿਸ਼ਤੇਦਾਰਾਂ ਨੇ, ਤੇ ਐਵੇਂ ਕਹਿ ਦਈਏ ਸਾਡੇ ਕੋਲੋਂ 1 ਰੁਪਈਆ ਵੀ ਨਹੀਂ ਲਿਆ, ਫ੍ਰੀ 'ਚ।
ਹਾਂ ਹਾਂ, ਉਹੀ ਮੈਂ ਤੁਹਾਨੂੰ ਦੱਸਦਾ, ਮੇਰੀ ਮੰਮੀ ਦੇ ਰਿਸ਼ਤੇਦਾਰ ਸੀਗੇ ਕੁੱਬਿਆਂ ਤੋਂ।
ਹਾਂਜੀ, ਫ੍ਰੀ 'ਚ ਸੱਦਿਆ, ਰੱਖਿਆ ਘਰੇ, ਜਿੰਨਾ ਚਿਰ ਸਾਨੂੰ ਕੰਮ ਕੰਮ ਵੀ ਨਾਲ ਦਿੱਤਾ ਉਹਨਾਂ ਨੇ, ਕੰਮ ਵੀ ਦਿੰਦੇ ਰਹੇ, ਘਰੇ ਵੀ ਰੱਖਿਆ ਆਪਣੇ ਹੀ।
ਹੂੰ ਹਾਂ ਇਹ ਹਾਂ
ਤੇ ਐਵੇਂ ਕਹਿ ਦਈਏ ਵੀ ਜਾਣੀ ਕਿ ਸਾਡੇ ਭਾਈਏ ਹੋਣੀ ਸੀਗੇ, ਸਾਡਾ ਬਹੁਤ ਕੀਤਾ ਉਹਨਾਂ ਨੇ ਇੱਥੇ ਆਇਆਂ ਦਾ ਵੀ।
ਹਾਂ ਹਾਂ ਹਾਂ,
ਨਹੀਂ ਤਾਂ ਬਹੁਤਿਆਂ ਰਿਸ਼ਤੇਦਾਰਾਂ ਨੇ ਇੱਥੇ ਇਹੀ ਕੰਮ ਹੀ ਕੀਤਾ ਵੀ ਪੈਸੇ ਬਣਾਏ ਬਸ।
ਨਹੀਂ ਉਹੀ ਹੈ ਨਾ, ਪਰ ਉਹੀ ਸਾਡੇ ਮੇਰੀ ਮੰਮੀ ਦੇ ਰਿਸ਼ਤੇਦਾਰ ਸੀ ਕੁੱਬਿਆਂ ਤੋਂ, ਦੋਰਾਹੇ ਦੇ ਕੋਲੇ ਆ ਪਿੰਡ ਉਹਦਾ ਮੇਰਾ, ਤੇ ਸਾਹਨੇਵਾਲ ਦੇ ਕੋਲ।
ਹਾਂਜੀ। ਹਾਂਜੀ। ਠੀਕ ਹੈ।
ਤੇ ਉਹ ਕਹਿੰਦੇ ਵੀ ਤੂੰ ਸਾਨੂੰ ਕਿਉਂ ਨਹੀਂ ਦੱਸਿਆ ਵੀ ਅਸੀਂ ਤੇਰੇ 2 ਸਾਲਾਂ ਵਾਲੇ ਪੇਪਰ ਭਰਦੇ ਪੱਕੇ।
ਹਾਂਜੀ, ਉਹ ਸਾਲ ਦੇ, ਹਾਂਜੀ, ਸਾਲ ਵਾਲੇ ਬਣਦੇ ਹੁੰਦੇ।
ਤੇ ਪਹਿਲਾਂ ਮੈਨੂੰ ਕਹਿੰਦੇ ਸੀ ਨਾ, ਮੈਂ ਉਹਨਾਂ ਨੂੰ ਕਿਹਾ ਵੀ ਮੇਰਾ ਪਾਸਪੋਰਟ ਉਦੋਂ ਲਾਇਆ ਸੀ ਇੰਗਲੈਂਡ ਦਾ ਹੀ, ਤੇ ਇੰਗਲੈਂਡ ਦਾ ਬਣਿਆ ਨਹੀਂ।
ਹਾਂ। ਹਾਂ।
ਤੇ ਉਹ ਵੀ ਪੈਸੇ ਮੰਗਦੇ ਸੀ, ਦੇ ਲੋ 7 ਲੱਖ ਰੁਪਇਆ ਮੰਗਦੇ ਸੀ ਉਹ ਵੀ।
ਅੱਛਾ।
ਤੇ ਹੁਣ ਹਨਾ, ਤੇ ਮੈਂ ਕਿਹਾ ਨਹੀਂ ਨਹੀਂ, ਫਿਰ ਮੈਂ ਉਦਾਂ ਹੀ ਇਹਨੂੰ ਪਾਸਪੋਰਟ ਦੇ ਦਿੱਤਾ।
<laughs>
ਮੈਂ ਕਿਹਾ ਚਲੋ ਠੀਕ ਆ, ਦੇ ਦਿੰਦੇ ਆ ਨਾ।
ਅਸੀਂ ਪੱਕੇ ਪੇਪਰਾਂ ਤੇ ਆਏ ਸੀਗੇ ਇੱਥੇ, ਸਾਡੇ ਪੱਕੇ ਹੀ ਸੀਗੇ, ਤੇ ਕੋਈ ਵੀ ਰਿਸ਼ਤੇਦਾਰਾਂ ਨੇ ਸਾਡਿਆਂ ਨੇ ਵੀ 1 ਰੁਪਈਆ ਤੱਕ ਨਹੀਂ ਲਿਆ ਸਾਡੇ ਕੋਲੋਂ, ਤੇ ਪੇਪਰ ਵੀ ਸਾਰਾ ਕੁਛ ਆਪ ਹੀ ਇੱਥੇ।
ਹੂੰ ਹੂੰ ਠੀਕ ਆ। ਹਾਂ, ਉਹੀ ਇਹਨੂੰ ਲੱਗਦੇ ਹੀ ਪੈਸੇ ਇੱਥੇ। ਹੁਣ ਬਾਅਦ ਚੋਂ ਆ ਕੇ ਮੈਨੂੰ ਪਤਾ ਲੱਗਾ ਵੀ ਇੱਥੇ ਤਾਂ ਸਿਰਫ 50-60 ਯੂਰੋ ਲੱਗਦੇ ਜਿਹੜੇ ਲੱਗਦੇ ਆ, ਬਸ, ਬਾਕੀ ਹੋਰ ਕੁਛ ਨਹੀਂ।
<laughs> ਹਾਂਜੀ, ਹੱਦ 200-300 ਲਾ ਲਓ ਖਰਚਾ, ਜੇ ਆਪਣਾ ਤੇਲ ਤੂਲ ਦਾ ਵਿੱਚ ਪਾਉਣਾ ਤੁਸੀਂ, 200-250 ਦਾ ਖਰਚਾ ਸਾਰਾ ਆਉਂਦਾ ਸੀ।
ਤੇ ਉਹਨੇ ਹਾਂ, ਉਹ ਉਹੀ ਆ ਭਰਾਵਾ, ਫੇਰ ਤੈਨੂੰ ਦੱਸਾਂ, ਫਿਰ ਰਿਸ਼ਤੇਦਾਰਾਂ ਇੱਕ ਦੋ ਕੋ ਗਿਆ, ਕੰਮ ਨਾ ਮਿਲੇ, ਤੇ ਮੈਂ ਸਾਂਭਿਆ ਥੋੜਾ ਜਿਹਾ ਟਾਈਮ।
ਹਾਂਜੀ।
ਉਹ ਉਧਰੋਂ ਮੈਂ ਰੋਟੀ ਖਾਣ ਲੱਗਿਆ ਕਰਾਂ, ਉਧਰੋਂ ਉਹ ਸਾਲੇ ਕਹਿ ਦਿਆ ਕਰਨ ਇੱਥੇ ਕੋਈ ਕਾਕਾ ਕਿ ਸਾਨੂੰ ਰੋਟੀ ਨਹੀਂ ਦਿੰਦਾ।
ਹਾਂ।
ਤੇ ਮੈਂ ਰੋਣ ਲੱਗ ਜਾ ਕਰਨਾ, ਤੇ ਮੈਂ ਕਿਹਾ ਯਾਰ ਮੈਂ ਚੰਗਾ ਫਸ ਗਿਆ ਹਨਾ। ਉਹਦੀਆਂ ਮਿੰਨਤਾਂ ਤਾਂ ਬੜੀਆਂ ਕੀਤੀਆਂ, ਪਰ ਉਹ ਸਾਲਾ ਮੰਨਿਆ ਹੀ ਨੀਗਾ।
ਹਾਂ। ਹਾਂ,
ਤੇ ਉਹਨੇ ਉਹਦੇ ਮੁੰਡਾ ਹੋਇਆ ਫੇ, ਉਹਦੇ ਮੁੰਡਾ ਹੋਇਆ ਤੇ ਉਹ ਮੁੰਡਾ ਕਹਿੰਦੇ ਅੱਜ ਤੱਕ ਵੀਲ ਚੇਅਰ ਤੇ ਹੀ ਆ।
ਠੀਕ ਹੈ। ਓ ਹੋ ਹੋ।
ਤੇ ਉਹ ਰਹਿਣਾ ਵੀ ਮੈਂ ਕਿਹਾ ਸਾਡੇ ਨਾਲ ਸਾਲੇ ਮਾੜੀ ਕੀਤੀ, ਤੇ ਕਈਆਂ ਨੇ ਤੇ ਵਿਚਾਰੇ ਨੇ ਘਰ ਗਹਿਣੇ ਰੱਖ ਕੇ ਸੀ, ਉਹ ਵੀਲ ਚੇਅਰ ਤੇ ਹੀ ਰਹੂ।
ਹਨਾ। ਮੈਂ ਕਿਹਾ ਇਹਨੂੰ ਸਾਲੀ ਲੱਤ ਬਾਂਹ ਟੁੱਟਦੀ, ਨਿਆਣੇ ਦਾ ਤਾਂ ਚੱਲ ਕਸੂਰ ਸੀ, ਇੱਕੇ ਮੁੰਡਾ ਹੋਇਆ ਸੀ, ਉਹ ਵੀ ਏਦਾਂ ਹੀ ਆ।
ਹਾਂ, ਤੇ ਬੰਦਾ ਸਮਝਦਾ ਤਾਂ ਨਹੀਂ ਭਾਜੀ, ਪਰ ਉਹ ਬੰਦਾ ਹਜੇ ਵੀ ਨਹੀਂ ਬੰਦਾ ਬਣਿਆ ਹੋਣਾ, ਇਹ ਵੀ ਤੁਸੀਂ ਦੇਖ ਲਿਓ।
ਮੈਂ ਕਿਹਾ ਚੱਲ ਰੱਬ ਇੱਥੇ ਹੀ। ਨਾ ਨਾ ਨਹੀਂ, ਹੁਣ ਨਹੀਂ ਕੀਤਾ ਉਹਨੇ ਕੋਈ, ਜਿਹੜੇ ਰਗੜਨੇ ਸੀ ਰਗੜ ਤੇ।
<laughs> ਅੱਛਾ ਅੱਛਾ।
ਫਿਰ ਹੁਣ ਉਹਦਾ ਭਤੀਜਾ ਲੱਗਾ ਆ, ਮੇਰੇ ਨਾਲ ਜਾਂਦੀ ਬਾਹ ਵਾਸ ਤੋੜਦਾ ਸੀ ਨਾ।
ਹਾਂ।
ਪਹਿਲਾਂ ਤਾਂ ਤੁਹਾਨੂੰ ਦੱਸਿਆ ਵੀ ਚੰਗੀ ਜਾਣੀ ਆਉਣੀ ਸੀ, ਆਪਾਂ ਇੱਕ ਦੂਜੇ ਦੇ ਘਰੇ ਆਉਣਾ, ਰੋਟੀ ਪਾਣੀ ਖਾਣਾ।
ਹਾਂਜੀ
ਤੇ ਸੀਗਾ ਸਾਡੇ ਨਾਲ ਦਾ ਪਿੰਡ, ਉਹਦੇ ਯਕੀਨ ਇੰਨਾ ਸੀ ਵੀ ਉਹਦੀ ਇੱਕ ਭੈਣ ਹੁੰਦੀ ਸੀ, ਉਹਦਾ ਵਿਆਹ ਤੱਕ ਦੀ ਡੇਟ ਮੈਂ ਰੱਖ ਕੇ ਆਇਆ ਸੀ, ਉਹ ਆਪ ਦੋਨੇ ਭਰਾ ਇਟਲੀ ਸੀ।
ਹਾਂਜੀ। ਹਾਂ, ਬੰਦੇ ਹੁਣ ਇੰਨੇ ਬੰਦਿਆਂ ਨੂੰ ਕੀਤਾ, ਖੂਨ ਪੀਤਾ, ਕਿਸੇ ਦੀ ਹਾਥ ਲੱਗਣੀ ਆ, ਹਨਾ।
ਤੇ ਕੁੜੀ ਨੂੰ, ਹਾਂ, ਤੇ ਬਾਅਦ ਚ
ਰੱਬ ਵੀ ਉਹ ਫਿਰ ਰਗ ਫੜਦਾ ਹੁੰਦਾ ਨਾ ਵੀ ਜਿੱਥੋਂ ਪਤਾ ਹੁੰਦਾ ਵੀ ਕਿੱਥੋਂ ਦੁੱਖ ਲੱਗਣਾ।
ਹੂੰ
ਬੰਦਾ ਕਹਿ ਦਿੰਦਾ ਵੀ ਉਹਨੂੰ ਕੀ ਹੋ ਗਿਆ, ਪਰ ਇਹ ਉਹਨੂੰ ਪਤਾ ਹੁੰਦਾ ਜਿਹਦੇ ਨਾਲ ਹੋਈ ਹੁੰਦੀ ਆ।
ਉਹ
ਇਹ ਹੁਣ ਉਹਨੂੰ
ਗੱਲ ਤਾਂ ਹੋਈ ਭਾਜੀ, ਪਤਾ ਕੀ ਆ, ਬੰਦੇ ਸਾਂਭਦੇ ਨੀ ਗੇ, ਮਰਨਾ ਇੱਕ ਦਿਨ ਸਾਰਿਆਂ ਨੇ ਆ ਹਨਾ, ਪਰ ਚੰਗਾ ਕਰਕੇ ਮਰ ਜਾਵਾਂਗੇ ਨਾ, ਮਾੜਾ ਮੋਟਾ ਬੰਦਾ ਚੇਤੇ ਰੱਖਦਾ।
ਨਹੀਂ ਇਹ
ਹੁਣ ਮੈਂ ਇਹ ਸਾਲਾ ਮਰਿਆ ਤੇ ਮੈਂ ਤਾਂ ਇਟਲੀ ਚ ਆ ਕੇ ਭੰਗੜੇ ਪਾ ਕੇ ਜਾਣੇ ਆ ਵੀ ਹਾਂ ਭਾਈ ਸਾਡੇ ਤਾਂ ਇੰਨੇ ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰੀ।
<laughs> ਇਹ
ਨਾ ਬੰਦਾ ਚੰਗਾ ਹੋਵੇ ਤੇ ਅਗਲਾ ਯਾਦ ਰੱਖਦਾ।
ਹਾਂਜੀ, ਪਰ ਜਦੋਂ ਆਪਾਂ ਇਦਾਂ ਕਿਸੇ ਨੂੰ ਦੱਸਦੇ ਨਾ, ਹੁਣ ਤੁਸੀਂ ਵੀ ਇੰਡੀਆ ਕਿਸੇ ਨੂੰ ਦੱਸੋਗੇ, ਕੋਈ ਯਕੀਨ ਨਹੀਂ ਕਰਦਾ।
ਹਾਂ, ਨਹੀਂ ਤਕਰੀਬਨ ਸਾਡੇ ਏਰੀਏ 'ਚ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਵੀ ਆਹ ਗੱਲ ਕੀਤੀ ਇਹਨੇ ਹਨਾ, ਗਾਲਾਂ ਕੱਢਦੇ ਸੀ ਲੋਕ, ਕਹਿੰਦੇ ਯਾਰ ਤੇ ਤੁਹਾਡੇ ਨਾਲ ਤਾਂ ਬੜੀ ਚੰਗੀ ਆਉਣੀ ਜਾਣੀ ਸੀ ਉਹਦੇ ਭਤੀਜਿਆਂ ਦੀ।
ਇਹ ਵੀ ਗੱਲ ਹੈਗੀ। ਹਾਂਜੀ ਹਾਂਜੀ।
ਮੈਂ ਕਿਹਾ ਉਹਦੇ ਸਾਲੇ ਭਤੀਜੇ ਕੀ, ਉਹਦੇ ਭਤੀਜੇ ਬੁਲਾਏ ਦੋਨੇ ਆਪਣੇ, ਤੇ ਉਹਨਾਂ ਦੀ ਤਨਖਾਹ ਤੱਕ ਵੀ ਇੰਨਾ ਹਰਾਮੀ ਸੀ।
ਹਾਂ।
ਪਹਿਲਾਂ ਇਕੱਠਾ ਹੁੰਦਾ ਸੀ ਪਰਿਵਾਰ, ਹੁਣ ਕਹਿੰਦੇ ਬਾਅਦ ਚੋਂ ਅੱਡ ਹੋ ਗਿਆ। ਤੇ ਉਹਨਾਂ ਦੀ ਤਨਖਾਹ ਸਿਰਫ ਉਹਨਾਂ ਨੂੰ 50 ਯੂਰੋ ਦੇ ਕੇ ਜਾਣੇ, ਉਹ ਫਾਰਮ 'ਚ ਰੱਖੇ ਉੱਥੇ ਹੀ ਰਹਿੰਦੇ ਸੀ।
ਹਾਂਜੀ।
ਕਿ ਖਰਚਾ ਕੀ ਹੋਣਾ, ਕੁਛ ਵੀ ਨਹੀਂ, ਰੋਟੀ ਪਾਣੀ ਦਾ ਸੀਗਾ, ਉਹਨਾਂ ਨੂੰ 50 ਯੂਰੋ ਦੇ ਦੇਣਾ ਤੇ ਬਾਕੀ ਸਾਰੇ ਪੈਸੇ ਆਪਣੇ ਜੇਬ 'ਚ ਪਾ ਉਹਨਾਂ ਦੇ ਵੀ ਲੈ ਕੇ ਜਾਂਦਾ ਰਿਹਾ।
<chuckles> ਹਾਂ, ਉਹਨਾਂ ਨੂੰ ਜਿੰਨੇ ਜਿੰਨੇ ਉੱਪਰ ਬਣਨੇ ਉਹ ਆਪ ਰੱਖ ਲੈਣੇ, ਉਹਨਾਂ ਨਾਲ ਗੱਲ ਕਰ ਲਈ ਹੋਣੀ, ਤੁਹਾਨੂੰ ਇੰਨੇ ਦੇਣੇ ਆ।
ਏਦਾਂ ਦਾ ਗੰਦਾ ਬੰਦਾ ਸੀ। ਹਾਂ ਹਾਂ, ਤੇ ਬਾਅਦ ਚੋਂ ਆਪ ਸਗੇ ਭਤੀਜਿਆਂ ਨੂੰ ਤੇ ਹੁਣ ਮੈਨੂੰ ਪਤਾ ਲੱਗਿਆ ਕਹਿੰਦੇ ਅੱਡੋ ਪੱਟੀ ਹੋ ਗਏ ਹੁਣ, ਤੇ ਉਹ ਵੀ ਗਾਲਾਂ ਕੱਢਦੇ ਆ, ਕਹਿੰਦੇ ਸਾਲਾ ਚਾਚਾ ਸਾਨੂੰ ਲੁੱਟ ਕੇ ਖਾ ਗਿਆ ਹਨਾ।
ਉਹ ਵੀ ਜਿੱਦਾਂ ਜਿੱਦਾਂ ਚੱਕਰ ਇਦਾਂ ਹੁੰਦੀ ਨਾ ਬੰਦੇ ਨੂੰ ਹੌਲੀ ਹੌਲੀ ਜਦੋਂ ਆਪਾਂ ਹੋਰਾਂ ਬੰਦਿਆਂ ਦੇ ਵਿੱਚ ਜਾਂਦੇ, ਫਿਰ ਪਤਾ ਲੱਗਦਾ ਵੀ ਦੁਨੀਆ ਕਿੱਥੇ ਹੈਗੀ ਆ।
ਜ਼ਮੀਨ ਜਮੂਨ ਉਹਨਾਂ ਕੋਲ ਵੀ ਘੱਟੇ ਸੀਗੀ, ਕਿੱਲਾ ਕੁ ਸੀਗਾ।
ਪਹਿਲਾਂ ਬੰਦਾ ਉਹ ਉਨੇ ਕੁ ਸਰਕਲ ਦੇ ਵਿੱਚ ਰਹਿੰਦਾ ਆ, ਪਤਾ ਨਹੀਂ ਹੁੰਦਾ ਵੀ ਕੀ ਸਹੀ ਆ ਕੀ ਗਲਤ ਆ।
ਹੂੰ,
ਜਦੋਂ ਬੰਦਾ ਫਿਰ ਨਿਕਲਦਾ ਆ ਬਾਹਰ ਜਾ ਕੇ, ਬੰਦੇ ਨੂੰ ਪਤਾ ਲੱਗਦਾ ਵੀ ਦੁਨੀਆ ਤੇ ਕੀ ਕੁਛ ਹੈਗਾ ਆ।
ਉਹੀ ਆ ਨਾ, ਉਹ ਤਾਂ ਹੈ ਹੀ ਆ।
ਹਾਂਜੀ
ਬਾਹਰ ਆ ਗਏ ਇੱਥੇ ਮੈਂ ਇੱਕ ਗੱਲ ਦੇਖੀ, ਇੰਗਲੈਂਡ ਕੋਈ ਵੀ ਕੰਟਰੀ ਹੈ ਨਾ, ਕੋਈ ਕਿਸੇ ਦਾ ਸਕਾ ਨਹੀਂ, 100 ਤੋਂ 10 ਬੰਦੇ ਹੀ ਸਹੀ ਹੋਣਗੇ ਵੀ ਜਿਹੜੇ ਚੰਗੀ ਗਾਈਡ ਕਰਨਗੇ, ਚੰਗਾ ਦੱਸਣਗੇ।
ਹਾਂਜੀ।
ਨਹੀਂ ਤਾਂ ਸਾਰੇ ਕਹਿੰਦੇ ਆ ਵੀ ਇਹ ਕਦੋਂ ਥੱਲੇ ਲੱਗੇ, ਤੇ ਲਾਉਣੇ ਵਾਲੇ ਬਥੇਰੇ ਆਉਂਦੇ ਆ, ਚੱਕਣੇ ਵਾਲਾ ਕੋਈ ਉਹ ਆ ਉੱਪਰ ਨੂੰ।
<chuckles> ਚੱਕਣ ਵਾਲਾ ਵਿਰਲਾ ਹੀ ਲੱਭਦਾ ਜੀ ਕੋਈ ਵੀ।
ਹਾਂ, ਤੇ ਹੁਣ ਮੈਂ ਉਹੀ ਕਹਿੰਦਾ, ਮੈਂ ਕਿਹਾ ਜਦੋਂ ਤੁਸੀਂ ਹੁਣ ਬੁਲਾਵੇਂਗੇ ਮੇਰੇ ਦੱਸਿਓ ਜ਼ਰੂਰੀ, ਬੰਦਾ ਰਾਹੇ ਏਰੀਏ ਦਾ ਸੀ, ਉਹਨੇ ਬੰਦਿਆਂ ਨਾਲ ਇਦਾਂ ਕੀਤੀ ਹਨਾ।
ਚਲੋ ਕੋਈ ਨਹੀਂ, ਤੁਸੀਂ ਹੁਣ ਨਹੀਂ ਨਹੀਂ, ਕੋਈ ਗੱਲ ਨਹੀਂ।
ਏਦਾਂ ਹੀ ਠੀਕ, ਚਲੋ ਠੀਕ ਹੈ।
ਚਲੋ ਕੋਈ ਨਹੀਂ ਭਾਜੀ, ਫੇਰ ਹੁਣ ਕਰੋ ਪਹੁੰਚੋ ਤੁਸੀਂ ਵੀ ਘਰੇ।
ਤੇ ਹਾਂਜੀ, ਓਕੇ ਓਕੇ ਭਾਜੀ।
ਓਕੇ ਭਾਜੀ, ਓਕੇ। ਓਕੇ ਓਕੇ ਬਾਈ, thank you.
ਤੇ ਮੈਂ ਵੀ ਜਾਣਾ ਸੀ, ਮਾੜਾ ਜਿਹਾ ਕੰਮ ਆ, ਹੁਣ ਮੈਂ ਵੀ ਕੱਢਿਆ ਵਾਂ ਗੇੜਾ।
ਅੱਛਾ ਅੱਛਾ, ਆਹੋ, ਮੈਂ ਵੀ ਇਹਨੇ ਭਰਾਵਾ ਵਾਈਫ ਪੁੱਛਣ ਡਈ, ਮੈਂ ਕਿਹਾ ਮੈਂ ਆਣ ਤੇ ਹੂੰ।
ਤੇ ਉਹ ਸਮਾਨ ਜਿਹਾ ਪਿਆ ਆ ਨਾ ਅੱਜ, ਸਮਾਨ ਜਿਹਾ ਸੀਗਾ ਸੱਟ ਕੇ ਆਉਣ ਵਾਲਾ, ਜਿੱਦਾਂ ਮਸ਼ੀਨ ਜਿਹੀ ਖਰਾਬ ਹੋਈ ਸੀਗੀ, ਲਿਆਂਦੀ ਸੀਗੀ ਤੇ ਸੱਟ ਕੇ ਆਉਣੀ ਸੀ ਪੁਰਾਣੀ, ਤੇ ਉਹ ਫਿਰ ਅੱਜ ਹੀ ਖੁੱਲ੍ਹਾ ਹੁੰਦਾ ਹੈ, ਮੁੜ ਕੇ ਸਾਰਾ ਹਫ਼ਤਾ ਫਿਰ ਟਾਈਮ ਨਹੀਂ ਹੁੰਦਾ।
ਅੱਛਾ ਅੱਛਾ ਅੱਛਾ, ਠੀਕ ਆ। ਆਹੋ, ਫੇਰ ਟਾਈਮ ਨਹੀਂ ਹੁੰਦਾ, ਕੰਮ ਕਰਦੇ ਵੀ ਜਾਣਾ ਡੰਪ ਕਰਦੇ।
ਹਾਂਜੀ, ਉਹ ਫਿਰ ਸ਼ਨੀਵਾਰ ਖੁੱਲ੍ਹਾ ਹੁੰਦਾ ਸ਼ਾਮ ਤੱਕ ਤੇ।
ਹੂੰ। ਮੈਂ ਵੀ, ਅਸੀਂ ਵੀ ਰਾਤੀ 10 ਗਿਆ, ਮੈਂ ਕੰਮ ਤੋਂ ਆਇਆ 7-8 ਵਜੇ, ਤੇ ਇਹ ਕਹਿੰਦੀ ਕੱਪੜੇ ਬੜੇ ਪਏ ਸੀ ਕੁੜੀ ਦੇ, ਤੇ ਕਹਿੰਦੀ ਉਹ ਚੈਟੀ ਕਰਨੇ ਆ, ਉਹ ਵੱਖਰੇ ਲਿਫਾਫੇ 'ਚ ਪਾਓ, ਵੱਡਿਆਂ ਦੇ ਵੱਖਰੇ 'ਚ ਪਾਓ।
ਹਾਂਜੀ। ਹਾਂ
ਉਹ ਘੰਟਾ 2 ਘੰਟੇ ਉਹਨੂੰ ਲੱਗ ਗਿਆ ਰਾਤੀ।
ਹਾਂ। ਨਾ ਸਾਡੇ ਤਾਂ ਲਾਗੇ ਹੈਗੇ ਆ, ਸਾਡੇ ਲਾਗੇ ਨਾ ਹੈਗੇ ਆ, ਸਾਡੇ ਲਾਗੇ ਨਾ ਅਫਰੀਕਾ ਦੇ ਰਹਿੰਦੇ ਆ, ਅਸੀਂ ਫਿਰ ਉਹਨਾਂ ਨੂੰ ਦੇ ਦਿੰਦੇ ਆ।
ਮੈਂ ਕਿਹਾ ਅੱਜ ਇੱਕ ਸੈਚਰਡੇ ਕਰਨਾ, ਇਹ ਕਹਿੰਦੀ ਨਹੀਂ ਸੈਚਰਡੇ ਫੈਮਿਲੀ ਕਿਸੇ ਨੇ ਸੱਦਿਆ। ਹੂੰ। ਅੱਛਾ ਅੱਛਾ ਅੱਛਾ, ਠੀਕ ਹੈ।
ਉਹ ਰੱਖ ਲੈਂਦੇ ਆ, ਉਹ ਸਾਡੇ ਗੁਆਂਢ 'ਚ ਹੀ ਰਹਿੰਦੇ ਆ, ਅਸੀਂ ਉਹਨਾਂ ਨੂੰ ਫੜਾ ਦਿੰਦੇ ਆ, ਉਹ ਰੱਖ ਲੈਂਦੇ ਜਿੱਦਾਂ ਦੇ ਵੀ ਹੋਣ ਕੱਪੜੇ।
ਹੂੰ
ਨਿਆਣਿਆਂ ਦੇ ਹੋ ਜਾਂਦੇ, ਤੁਹਾਨੂੰ ਪਤਾ ਨਿਆਣਿਆਂ ਦੇ ਲਿਆਂਦੇ ਅਗਲੇ।
ਹੂੰ, ਨਹੀਂ ਉਹ ਸਾਡੇ ਵੀ, ਆਹੋ ਸਾਡੇ ਉਹ ਮੈਂ ਦੱਸਦਾ ਹੁਣ ਰਸ਼ਨੀਤ ਦੀਆਂ, ਮੇਰੀ ਕੁੜੀ ਦਾ ਨਾਮ ਰਸ਼ਨੀਤ ਆ, ਤੇ ਉਹਦੀਆਂ ਫਰਾਕਾਂ ਬਿਲਕੁਲ ਨਵੀਆਂ, ਸਟਿੱਕਰ ਵੀ ਨਹੀਂ ਲੱਥੇ।
ਹਾਂਜੀ।
ਉਹ ਹੁਣ ਦੋਨੇ ਸੁੱਖ ਨਾਲ ਸਾਡੇ ਸਰੀਰ, ਮੇਰੀ ਵੀ ਥੋੜਾ ਭਾਰਾ, ਤੇ ਮੈਂ ਹੁਣ ਵਿਹਲਾ ਰਹਿ ਕੇ ਭਾਰਾ ਹੋ ਗਿਆ, ਤੇ ਉਹ ਹੁਣ ਕੁੜੀ ਵੀ ਮੇਰੀ ਭਾਰੀ, ਉਦਾਂ ਦਾ ਸਰੀਰ ਆ ਹੁਣ ਤਾਂ ਫੇਰ, ਤੇ ਉਹ ਹੱਥ ਮਾਰੂਗੀ ਐ ਲੱਗੂ ਵੀ ਇਹ ਉਹ 20 ਕਿੱਲੋ 25 ਕਿੱਲੋ weight ਉਦਾਂ ਹੀ ਚੱਕ ਲੈਂਦੀ।
<laughs> ਹਾਂਜੀ। ਅੱਛਾ ਅੱਛਾ। <laughs> ਵਧੀਆ ਹੈ।
ਤੇ ਮੈਂ ਮਾਂ ਕਹਿੰਦੀ ਬਾਪ ਤੇ ਗਈ ਆ, ਲੱਕ ਲੁੱਕ ਨਾ ਹਿਲਾ ਲਈ, ਤੇ ਉਹ ਵੀ ਸਰੀਰ ਭਾਰਾ ਹੋਈ ਜਾਂਦਾ।
<laughs> ਹਾਂ, ਨਿਆਣੇ ਨਿਆਣੇ ਉੱਦਾਂ ਵਾਧੇ ਹੁੰਦੇ ਆ, ਨਿਆਣੇ ਸਾਲ ਬਾਅਦ ਨਿਆਣੇ ਕਿਹੜੇ ਕਿਹੜੇ ਹੋ ਜਾਂਦੇ ਆ।
ਤੇ ਉਹ ਫਰਾਕਾਂ ਬਿਲਕੁਲ ਨਵੀਂ। ਹਾਂਜੀ। ਹੂੰ।
ਇਹ ਨਿਆਣੇ ਤੇ ਇਦਾਂ ਹੀ ਆ।
ਇਸ ਕਰਕੇ ਮੈਂ ਕਿਹਾ ਚਲੋ।
ਹਾਂਜੀ, ਚਲੋ।
ਚਲੋ ਠੀਕ ਹੈ ਭਾਜੀ, ਓਕੇ।
ਹਾਂਜੀ, ਠੀਕ ਹੈ ਭਾਜੀ, ਓਕੇ ਭਾਜੀ।
ਓਕੇ, ਮੇਰੇ ਵੱਲੋਂ ਭੈਣ ਜੀ ਨੂੰ ਸਤਿ ਸ੍ਰੀ ਅਕਾਲ ਕਹਿਣਾ ਹਨਾ, ਬੱਚਿਆਂ ਨੂੰ ਪਿਆਰ ਦੇਣਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ, ਕੋਈ ਗੱਲ, ਹਾਂਜੀ ਠੀਕ ਹੈ ਜੀ, ਓਕੇ ਜੀ, ਓਕੇ ਭਾਜੀ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ, ਓਕੇ ਭਾਜੀ, ਓਕੇ ਬਾਏ। Okay bye. Bye.
ਹਾਂਜੀ, ਇਹ ਸੀ ਜੀ ਗੱਲਾਂ ਬਾਤਾਂ, ਅਸੀਂ ਕਿਹਾ ਤੁਹਾਡੇ ਨਾਲ ਸਾਂਝੀਆਂ ਕਰੀਏ। ਤੇ ਬੰਦੇ ਨੇ ਆਪਣਾ ਸਾਰਾ ਦੁੱਖ ਫਰੋਲਿਆ ਵੀ ਕੀ ਕੁਛ ਉਹਦੇ ਨਾਲ ਹੋਇਆ। ਤੇ ਬਾਕੀ ਹੁਣ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਵੀ ਕਿੱਦਾਂ ਇਹ ਹਾਲਾਤ ਇਟਲੀ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਜਾਂਦੇ ਆ, ਤੇ ਕੀ ਇੱਦਾਂ ਬੰਦਿਆਂ ਦੇ ਨਾਲ ਬਹੁਤ ਇੱਥੇ ਹੁੰਦੀ ਆ। ਤੇ ਗੱਲਾਂ ਕੁਝ ਹੋਰ ਹੁੰਦੀਆਂ ਪਹਿਲਾਂ ਤੇ ਇੱਥੇ ਆ ਕੇ ਕੁਝ ਹੋਰ ਹੋ ਜਾਂਦੀਆਂ। ਤੇ ਬਾਕੀ ਤੁਸੀਂ ਵੀ ਆਪਣੀ ਜੇ ਕਿਸੇ ਨੇ ਸਟੋਰੀ ਸਾਂਝੀ ਕਰਨੀ ਹੋਵੇ ਸਾਡੇ ਨਾਲ ਕਰ ਸਕਦੇ ਆ, ਆਪਣੀ ਗੱਲਬਾਤ ਰੱਖਣੀ ਹੋਵੇ ਰੱਖ ਸਕਦੇ ਆ। ਤੇ ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ ਤੇ ਕਰਦੇ ਆ ਫਿਰ ਹੋਰ ਵੀ ਗੱਲਾਂ ਬਾਤਾਂ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।